ਜੈ ਹਿੰਦ। ਵੀਰਾਂ ਤੇ ਭੈਣਾਂ ਲਈ ਲੈ ਕੇ ਆਏ ਆ ਬਹੁਤ ਹੀ ਕੁਆਂਟੀਟੀ ਦੇ ਵਿੱਚ ਸ਼ੋਲਾਂ, ਚੈੱਕ ਕਰ ਸਕਦੇ ਹੋ ਤੁਸੀਂ। ਰੇਟ ਕਰ ਦਿੰਦੇ ਬਹੁਤ ਹੀ ਵਾਜਬ ਜਾਇਜ਼ ਰੇਟ ਵਿੱਚ ਦਵਾਂਗੇ ਸ਼ਾਲ। ਚੈੱਕ ਕਰੋ ਤੁਸੀਂ, ਬਾਹਰ ਚੌੜਾ ਸ਼ਾਲ ਆਊਗੀ ਭਾਜੀ। ਰੇਟ ਕਰਤਾ 49 ਰੁਪਏ। ਦੁਬਾਰਾ ਰੀਸਟਾਕ ਕਰਾਇਆ ਭਾਜੀ, ਮਾਲ ਬਹੁਤ ਕੁਆਂਟੀਟੀ ਦੇ ਵਿੱਚ ਆ ਚੁੱਕਾ। ਤਿੰਨ ਰੇਂਜਾਂ ਦੇ ਵਿੱਚ ਮਾਲ ਦਵਾਂਗੇ। ਇੱਕ ਆਈਟਮ ਤੁਹਾਨੂੰ ਦਿਖਾਈ ਹੈ 49 ਰੁਪਏ ਤੇ ਨੈਕਸਟ ਆਰਟੀਕਲ ਤੁਹਾਨੂੰ ਦਿਖਾਵਾਂਗੇ ਸ਼ਾਲ ਦਾ ਭਾਜੀ। ਪ੍ਰੋਪਰ ਚੌੜੀਆਂ ਸ਼ੋਲਾਂ ਆਣਗੀਆਂ, ਚੈੱਕ ਕਰੋ ਭਾਜੀ। ਸ਼ਾਲ ਦਿਖਾਓ 110 ਰੁਪਏ ਦੇ ਵਿੱਚ ਤੇ ਰੰਗਾਂ ਦਵਾਂਗੇ ਬਹੁਤ, ਕੁਆਂਟੀਟੀ ਬਹੁਤ ਆ ਚੁੱਕੀ ਆ। ਮਾਲ ਲੈਣ ਲਈ ਬਸ ਪਹੁੰਚੋ ਕੱਲ ਦੇ ਦਿਨ ਲਈ, ਬਹੁਤ ਵੱਡੇ ਧਮਾਕੇ ਕਰ ਦੇਣੇ ਆ। ਸਰਦੀਆਂ ਦਾ ਮਾਲ ਬਹੁਤ ਕੁਆਂਟੀਟੀ ਦੇ ਵਿੱਚ ਆ ਚੁੱਕਿਆ। ਬੰਬਲ ਸ਼ੋਲ ਦੀ ਗੱਲ ਕਰੀਏ, ਬੰਬਲ ਸ਼ੋਲ ਡਿਮਾਂਡ ਕੀਤੀ ਸੀ ਗਾਹਕਾਂ ਨੇ, ਬੰਬਲ ਸ਼ੋਲ ਲੈ ਆਏ ਆ ਪਿਆਰੇ ਗਾਹਕਾਂ ਲਈ। ਚੈੱਕ ਕਰ ਸਕਦੇ ਹੋ ਤੁਸੀਂ, ਕਾਨੀ ਪ੍ਰਿੰਟ ਆ, ਬੰਬਲ ਸ਼ੋਲ ਆ। ਰੇਟ ਕਰਤਾ ਸਿਰਫ 125 ਰੁਪਏ। ਕੁਆਂਟੀਟੀ ਦੀ ਚੈੱਕ ਕਰ ਸਕਦੇ ਹੋ, ਬਹੁਤ ਹੀ ਆਈ ਹੋਈ ਆ। ਤੇ ਗੱਲ ਕਰੀਏ ਸਟਾਕ ਦੀ, ਸਟਾਕ ਚੈੱਕ ਕਰਾ ਦਿਓ ਭਾਜੀ ਗਰਮ ਮਾਲਾਂ ਦਾ। ਬਹੁਤ ਸਟਾਕ ਆ ਚੁੱਕਾ ਵਾ। ਅੱਜ ਬਹੁਤ ਹੀ ਜ਼ਿਆਦਾ ਰਸ਼ ਸੀਗਾ, ਬਹੁਤ ਪਿਆਰ ਦੇ ਰਹੇ ਹੋ ਤੁਸੀਂ। ਤੇ ਫੈਂਸੀ ਮਾਲ ਦੀ ਗੱਲ ਕਰੀਏ, ਫੈਂਸੀ ਮਾਲ ਵੀ ਤੁਸੀਂ ਨਿਗਾਹ ਕਰਾ ਦਿਓ ਭਾਜੀ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਆਇਆ ਹੋਇਆ, ਰਸ਼ ਬਹੁਤ ਸੀਗਾ, ਪਾਰਸਲ ਤੇ ਪਾਰਸਲ ਆਏ ਹੋਏ ਆ। ਤੇ ਬੰਦਾ ਹਲੇ ਸੀਜ਼ਨ ਸਟਾਰਟ ਹੀ ਹੋਇਆ ਤੇ ਕੁਆਂਟੀਟੀ ਦੇ ਵਿੱਚ ਮਾਲ ਆ ਚੁੱਕਾ, ਤੁਸੀਂ ਦੇਖ ਕੇ ਹਟੇ ਹੋ। ਤੇ ਗੱਲ ਕਰੀਏ all over base, all over base ਨਾਲ ਦਵਾਂਗੇ ਦੁਪੱਟਾ। ਭਾਈ, ਦੁਪੱਟੇ ਨਾਲ ਬਹੁਤ ਡਿਮਾਂਡ ਆ ਰਹੀ ਸੀ। 2.5 2.5 ਮੀਟਰ ਦੇ ਦੁਪੱਟੇ ਆਣਗੇ, 5 ਮੀਟਰ ਸੂਟ ਆਲ ਓਵਰ ਤੇ ਰੰਗ ਆਣਗੇ ਬਹੁਤ ਹੀ ਸੋਹਣੇ ਤੇ ਦੇ ਦਾਂਗੇ ਡਿਜ਼ਾਈਨ, 4 ਤੋਂ 5 ਡਿਜ਼ਾਈਨ ਦੇ ਦਾਂਗੇ। ਰੇਟ ਕਰਤਾ ਸਿਰਫ 225 ਰੁਪਏ। 225 ਦੇ ਵਿੱਚ ਆਰਟੀਕਲ ਦਵਾਂਗੇ, ਬਹੁਤ ਹੀ ਸੋਹਣਾ ਤੇ ਬਹੁਤ ਹੀ ਫਾਇਦੇ ਨਾਲ ਮਾਲ ਮਿਲੂਗਾ, ਸਿਰਫ ਇੱਕੋ ਦੁਕਾਨ ਤੇ ਮਿਲੂਗਾ। ਐਂਟਰ ਕਰਦੇ ਸਾਰ JMD ਮਾਲ, Misha Tex Fab, ਤੁਹਾਡੀ ਆਪਣੀ ਪਹਿਲੀ ਦੁਕਾਨ। ਨੈਕਸਟ ਆਰਟੀਕਲ ਦਿਖਾਵਾਂਗੇ ਪੌੜੀ ਡਿਜ਼ਾਈਨ, ਬਹੁਤ ਹੀ ਸੋਹਣਾ, ਗਰਮ ਦਾ ਬਿਲਕੁਲ ਹੀ ਸੁਪਰ ਹਿੱਟ ਆਰਟੀਕਲ ਰਹਿਣ ਵਾਲਾ ਜੀ। 295 ਦੇ ਵਿੱਚ ਦਵਾਂਗੇ ਬੰਬਲ ਸ਼ਾਲ, ਬੰਬਲ ਸ਼ਾਲ ਦਵਾਂਗੇ 295 ਦੇ ਵਿੱਚ। ਰੰਗ ਆਣਗੇ ਚਾਰ, ਚਾਰੋਂ ਹੀ ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਰਹਿਣ ਵਾਲੇ ਆ। ਸਕਰੀਨ ਨੂੰ ਨਾਲੇ ਤੁਸੀਂ ਦੇਖੋ ਤੇ ਨਾਲ ਤੁਸੀਂ ਫਾਇਦੇ ਲਓ। ਤੇ ਗੱਲ ਕਰੀਏ ਡਿਜ਼ਾਈਨਾਂ ਦੀ, ਡਿਜ਼ਾਈਨ ਚੈੱਕ ਕਰੋ ਭਾਈ, ਡਿਜ਼ਾਈਨ ਬਹੁਤ ਆ ਚੁੱਕੇ ਨੇ ਕੁਆਂਟੀਟੀ ਦੇ ਵਿੱਚ। ਤੇ ਗੱਲ ਕਰੀਏ ਆਪਾਂ ਰੇਂਜ ਦੀ, ਰੇਂਜ ਇਹਦੀ ਹੈਗੀ ਆ 295 ਰੁਪਏ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ। ਬਹੁਤ ਹੀ ਜਾਇਜ਼ ਰੇਟ ਦਿੰਦੇ ਆ ਜੀ, ਵੱਡੇ ਵੱਡੇ ਫਾਇਦੇ ਕਰ ਦਿੰਦੇ ਆ ਕਸਟਮਰਾਂ ਦੇ। ਤੇ ਮਾਲ ਮਿਲੂਗਾ ਸੈੱਟ ਵਾਈਜ਼। ਤੇ ਜਿਨ੍ਹਾਂ ਦੇ ਬਜਾਜ ਕਾਰਡ ਬਣੇ ਹੋਏ ਆ, ਜਿਨ੍ਹਾਂ ਨੇ ਆਪਣੇ ਨਵੇਂ ਕੰਮ ਸਟਾਰਟ ਕਰਨੇ ਆ, ਤੇ ਉਹਨਾਂ ਨੂੰ ਵੀ ਆਪਾਂ ਬਜਾਜ ਕਾਰਡ ਤੇ ਦਵਾਂਗੇ ਕਿਸ਼ਤਾਂ ਤੇ ਕੱਪੜਾ, 1 ਰੁਪਿਆ ਲਿਆਉਣ ਦੀ ਲੋੜ ਨਹੀਂ। ਤੇ ਗੱਲ ਕਰੀਏ ਮੈਚਿੰਗ ਸੂਟ ਦੀ, ਮੈਚਿੰਗ ਸੂਟ ਲੈ ਕੇ ਆਏ ਆ, ਬਹੁਤ ਹੀ ਸੋਹਣਾ, ਚੈੱਕ ਕਰ ਸਕਦੇ ਹੋ ਭਾਜੀ। ਬਾਟਮ ਜਿਹੜੀ ਆਊਗੀ ਪਲੇਨ ਆਊਗੀ, ਫਰੰਟ ਬੈਕ ਰਹਿਣ ਵਾਲਾ ਜੀ ਆਰਟੀਕਲ। ਤੇ ਗੱਲ ਕਰੀਏ ਆਪਾਂ ਸ਼ਾਲ ਦੀ, ਸ਼ਾਲ ਬਹੁਤ ਹੀ ਪਿਆਰਾ, ਤਿੰਨ ਕਲਰ ਆਣਗੇ, ਤਿੰਨੋਂ ਹੀ ਪਿਆਰੇ ਕਲਰ ਆਣਗੇ ਜੀ। ਫੋਟੋ ਵਾਲੇ ਕਨਸੈਪਟ ਨੇ, ਚੈੱਕ ਕਰ ਸਕਦੇ ਹੋ। ਰੇਟ ਹੈਗਾ ਸਿਰਫ ਸ਼ਾਲ ਸੂਟ ਨਾਲ 5 ਮੀਟਰ ਸੂਟ, ਸ਼ਾਲ ਸੂਟ, ਰੇਂਜ ਹੈਗੀ ਹੈ ਸਿਰਫ 350 ਰੁਪਏ। ਮਾਲ ਐਵੇਂ ਦੇ ਬੈਨੀਫਿਟ ਲੈਣਾ ਚਾਹੁੰਦੇ ਹੋ, ਪਹੁੰਚੋ ਬਸ GMD ਮਾਲ, Misha Tex Fab, ਤੁਹਾਡੀ ਆਪਣੀ ਪਹਿਲੀ ਦੁਕਾਨ। ਤੇ ਗੱਲ ਕਰੀਏ ਆਪਾਂ ਨੈਕਸਟ ਆਰਟੀਕਲ ਦੀ, ਨੈਕਸਟ ਆਰਟੀਕਲ ਬਹੁਤ ਹੀ ਸੋਹਣਾ ਰਹਿਣ ਲੱਗਾ ਬਲੌਕ ਪ੍ਰਿੰਟਿੰਗ ਦਾ। ਭਾਜੀ, ਪਿਓਰ ਪਸ਼ਮੀਨਾ ਹੋਊਗੀ, ਪਿਓਰ ਪਸ਼ਮੀਨਾ ਦੇ ਉੱਤੇ ਆਰਟੀਕਲ ਦਵਾਂਗੇ। ਜਿਨ੍ਹਾਂ ਨੇ ਆਪਣੇ ਆਪਣੇ ਫਾਇਦੇ ਲੈ ਲਏ ਆ ਅੱਜ ਦੇ ਦਿਨ ਤੇ ਕੱਲ ਦੇ ਦਿਨ ਲਈ, ਤੁਸੀਂ ਬਸ ਜਲਦੀ ਪਹੁੰਚ ਜਾਓ 9 ਵਜੇ ਰਾਈਟ ਟਾਈਮ ਉਹੀ ਆਪਣਾ। ਸਵੇਰੇ ਸਵੇਰੇ ਆਉਂਗੇ, ਮਾਲ ਤੁਹਾਨੂੰ ਖੁੱਲ ਕੇ ਮਿਲੂਗਾ। ਜੇ ਤੁਸੀਂ ਲੇਟ ਹੋ ਗਏ, ਫਿਰ ਤੁਸੀਂ ਕਹੋਗੇ ਮਾਲ ਤੁਹਾਨੂੰ ਕਈ ਤੁਸੀਂ ਸਕਰੀਨਸ਼ਾਟ ਦਿਖਾਣੇ ਆ, ਬਾਅਦ ਚੋਂ ਮਾਲ ਤੁਹਾਨੂੰ ਨਾ ਮਿਲੇ, ਉਹਦੇ ਕਰਕੇ ਆਪਾਂ ਮਾਫੀ ਚਾਹਾਂਗੇ। ਮਗਰ ਕੁਆਂਟੀਟੀ ਬਹੁਤ ਆਈ ਹੋਈ ਹੈ ਤੁਹਾਡੇ ਭਾਈ ਕੋਲ। ਭਾਈ, ਕਿਸੇ ਨੂੰ ਨਾਰਾਜ਼ ਨਹੀਂ ਕਰਾਂਗੇ, ਮਾਲ ਅਸੀਂ ਬਹੁਤ ਦਵਾਂਗੇ ਤੁਹਾਨੂੰ ਕੁਆਂਟੀਟੀ ਦੇ ਵਿੱਚ। ਨਾਲ ਨਾਲ ਸਕਰੀਨਸ਼ਾਟ ਲੈਂਦੇ ਰਹੋ, ਨਾਲ ਨਾਲ ਆਨਲਾਈਨ ਜਿਨ੍ਹਾਂ ਨੇ ਮੰਗਾਉਣਾ ਚਾਹੁੰਦੇ ਹੋ, ਨਾਲ ਨਾਲ ਸਕਰੀਨਸ਼ਾਟ ਭੇਜਿਓ, ਸਾਡੇ ਨੰਬਰ ਦਿੱਤੇ ਹੋਏ ਸਕਰੀਨ ਦੇ ਉੱਤੇ। ਰੇਟ ਦੀ ਗੱਲ ਕਰੀਏ, ਬਲੌਕ ਪ੍ਰਿੰਟਿੰਗ ਦੇ ਉੱਤੇ 445 ਰੁਪਏ ਰੇਟ ਰਹੂਗਾ। ਤੇ ਨੈਕਸਟ ਆਰਟੀਕਲ ਦੀ ਕਰੀਏ ਕੁੱਲੂ ਪੱਟੀ ਦੀ ਗੱਲ, ਕੁੱਲੂ ਪੱਟੀ ਜੋ ਆਪਾਂ ਰੇਟ ਦੇ ਦੇਣਾ ਐਤਕੀ, ਦੋ ਰੇਂਜਾਂ ਤੇ ਮਾਲ ਆਇਆ ਹੋਇਆ। ਪਹਿਲਾਂ ਤਾਂ ਤੁਹਾਨੂੰ ਦਿਖਾਵਾਂਗੇ ਕੁੱਲੂ ਪੱਟੀ ਆਹ ਵਾਲਾ ਡਿਜ਼ਾਈਨ ਗਲੇ ਦੇ ਨਾਲ, ਘੇਰਾ ਚੈੱਕ ਕਰਾਓ ਭਾਈ ਕੁੱਲੂ ਪੱਟੀ ਦਾ। ਤੇ ਗੱਲ ਕਰੀਏ ਸ਼ਾਲ ਦੀ, ਸ਼ਾਲ ਬਹੁਤ ਹੀ ਸੋਹਣਾ ਕੁੱਲੂ ਪੱਟੀ ਵਾਲਾ, ਚੈੱਕ ਕਰ ਸਕਦੇ ਹੋ ਆਰਟੀਕਲ। ਦੋ ਰੇਂਜਾਂ 'ਚ ਮਾਲ ਭਾਜੀ ਮੰਗਵਾਇਆ ਵਾ, ਬਹੁਤ ਹੀ ਸੋਹਣਾ। ਦੂਜੀ ਆਈਟਮ ਵੀ ਤੁਹਾਨੂੰ ਦਿਖਾ ਦਿੰਦਾ ਕੁੱਲੂ ਪੱਟੀ ਦੀ, ਬਹੁਤ ਹੀ ਵਧੀਆ। ਤੇ ਗੱਲ ਕਰੀਏ ਰੇਟ ਦੀ, ਰੇਟ ਦੇਣਾ ਸਿਰਫ ਸਿਰਫ 450 ਰੁਪਏ। ਭਾਜੀ, ਕੱਲ ਦੇ ਦਿਨ ਲਈ ਮਾਲ ਆ ਇਹ, 450 ਰੁਪਏ ਦਵਾਂਗੇ। ਉੱਦਾਂ ਮਾਲ ਇਹ 495 ਰੁਪਏ ਵਿਕਦਾ ਪਿਆ, ਕਿ ਜਲਦੀ ਜਲਦੀ ਪਹੁੰਚ ਜਾਓ ਬਸ। 450 ਦੇ ਫਾਇਦੇ ਲੈਣੇ ਚਾਹੁੰਦੇ ਹੋ ਕੁੱਲੂ ਪੱਟੀ ਦੇ ਵਿੱਚ, ਤੇ ਮਾਲ ਬਹੁਤ ਹੀ ਕੁਆਂਟੀਟੀ ਦੇ ਵਿੱਚ ਆ ਚੁੱਕਾ। ਤੇ ਗੱਲ ਕਰੀਏ ਨੈਕਸਟ ਆਰਟੀਕਲ ਦੀ, ਨੈਕਸਟ ਆਰਟੀਕਲ ਰਹੂਗਾ ਪਿਓਰ ਪਸ਼ਮੀਨਾ ਭਾਜੀ, ਫਰੰਟ ਬੈਕ ਦੇ ਉੱਤੇ ਡਿਜੀਟਲ ਦਾ ਕੰਮ ਹੋਇਆ ਹੋਊਗਾ, ਚੈੱਕ ਕਰ ਸਕਦੇ ਹੋ ਭਾਈ। ਗਲੇ ਦੇ ਨਾਲ ਆਰਟੀਕਲ ਹੈ ਇਹ, ਨਾਲ ਆਊਗੀ ਬਾਟਮ ਤੇ ਨਾਲ ਆਊਗਾ ਸ਼ਾਲ। ਸ਼ਾਲ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸ਼ਾਲ ਆ। ਤੇ ਗੱਲ ਕਰੀਏ ਰੰਗਾਂ ਦੀ, ਰੰਗ ਬਹੁਤ ਹੀ ਸੋਹਣੇ, ਪੰਜ ਕਲਰ ਆਣਗੇ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਰੇਟ ਦੀ ਗੱਲ ਕਰੀਏ, ਰੇਟ ਦੇਣਾ ਸਿਰਫ 495 ਦੇ ਵਿੱਚ। ਐਵੇਂ ਦੇ ਗਰਮ ਮਾਲ, ਹਲੇ ਸਟਾਰਟਿੰਗ ਹੀ ਹੋਈ ਹੈ ਜੀ, ਬਸ ਦੁਬਾਰਾ ਪਹੁੰਚ ਜਾਓ Misha Tex Fab, ਤੁਹਾਡੀ ਆਪਣੀ ਪਹਿਲੀ ਦੁਕਾਨ। ਤੇ ਗੱਲ ਕਰੀਏ ਨੈਕਸਟ ਆਰਟੀਕਲ ਦੀ, ਨੈਕਸਟ ਆਰਟੀਕਲ ਰਹੂਗਾ ਕਾਨੀ ਪ੍ਰਿੰਟ। ਭਾਜੀ, ਕਾਨੀ ਪ੍ਰਿੰਟ ਦੀ ਬਹੁਤ ਡਿਮਾਂਡ ਆ ਰਹੀ ਸੀ, ਰੀਸਟਾਕ ਕਰਾਇਆ ਭਾਜੀ ਮਾਲ ਸਪੈਸ਼ਲ ਆਪਣੇ ਗਾਹਕਾਂ ਕਰਕੇ, ਕਿ ਬਹੁਤ ਹੀ ਜ਼ਿਆਦਾ ਮਾਲ ਵਿਕ ਰਿਹਾ ਕਾਨੀ ਪ੍ਰਿੰਟ ਦੇ ਉੱਤੇ। ਚੈੱਕ ਕਰੋ ਭਾਜੀ, ਬਾਟਮ ਆਊਗੀ ਪ੍ਰਿੰਟ, ਬਾਟਮ, ਸਲਵਾਰ, ਸਭ ਕੁਝ ਸ਼ਾਲ ਵਿੱਚ ਹੀ ਆ ਅਟੈਚ। ਤੇ ਰੰਗ ਦੀ ਗੱਲ ਕਰੀਏ, ਰੰਗ ਆਣਗੇ 10, ਰੰਗ ਚੈੱਕ ਕਰਾਓ ਭਾਜੀ, ਰੰਗ ਨਾ ਖੁੱਲੇ ਡੁੱਲੇ ਬਣਾ ਚੁੱਕੇ ਆ ਆਪਾਂ। 10 ਕਲਰ ਆਣਗੇ, ਦਸੋਂ ਕਲਰ ਬਹੁਤ ਹੀ ਸੋਹਣੇ। ਤੇ ਰੇਂਜ ਦੀ ਗੱਲ ਕਰੀਏ, ਰੇਟ ਦੇ ਦੇਣਾ ਸਿਰਫ 445 ਰੁਪਏ। 445 ਦੇ ਵਿੱਚ ਦਵਾਂਗੇ ਆਈਟਮ, ਕਾਨੀ ਪ੍ਰਿੰਟ ਸਟਾਰਟਿੰਗ। ਤੇ ਗੱਲ ਕਰੀਏ ਨੈਕਸਟ ਆਰਟੀਕਲ ਦੀ, ਹੈਂਡ ਵਰਕ। ਭਾਜੀ, ਗਰਮ ਮਾਲਾਂ ਦੇ ਉੱਤੇ ਹੈਂਡ ਵਰਕ ਦੇ ਨੈਕ ਲੈ ਕੇ ਆਏ ਆ, ਜਿਹਨੂੰ ਕਹਿੰਦੇ ਆਪਾਂ ਪੱਟੀ। ਪੱਟੀ ਭਾਜੀ ਨੈਕ ਦੀ ਹੋਊਗੀ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਹੈਂਡ ਵਰਕ ਦਾ। ਤੇ ਗੱਲ ਕਰੀਏ ਆਪਾਂ ਪ੍ਰਿੰਟ ਦੀ, ਪ੍ਰਿੰਟ ਹੈਗਾ ਫਰੰਟ ਬੈਕ। ਚੈੱਕ ਕਰਾਓ ਭਾਜੀ, ਇਹ ਕੰਮ ਨਾ ਸਿਰਫ ਪਰਲ ਦੇ ਕੰਮ ਕੀਤੇ ਹੋਏ ਨੇ, ਬਹੁਤ ਹੀ ਸਾਫ ਸੁਥਰੇ। ਤੇ ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਨਹੀਂ, ਆਪਾਂ ਸ਼ਾਲ ਦਵਾਂਗੇ ਇਹਦੇ ਨਾਲ। ਭਾਈ, ਦੁਪੱਟੇ ਨਾਲ ਆਈਟਮ ਨਹੀਂ ਲੈ ਕੇ ਆਏ ਹੈਂਡ ਵਰਕ ਦੀ, ਸ਼ਾਲ ਨਾਲ ਲੈ ਕੇ ਆਏ ਆ। ਗਰਮ ਸੂਟ ਨੇ ਭਾਜੀ, ਵਿੰਟਰ ਦਾ ਹਾਲੇ ਸੀਜ਼ਨ ਸਟਾਰਟ ਹੋਇਆ। ਚਾਰ ਕਲਰ ਆਣਗੇ, ਚਾਰੋਂ ਸੋਹਣੇ। ਤੇ ਰੇਟ ਦੀ ਗੱਲ ਕਰੀਏ, ਰੇਟ ਦੇਣਾ ਸਿਰਫ 595 ਦੇ ਵਿੱਚ ਇਹ ਆਰਟੀਕਲ ਹੋ ਜਾਣਾ ਤੁਹਾਡਾ। ਤੇ ਬਜਾਜ ਕਾਰਡ ਸਪੈਸ਼ਲ, 1 ਰੁਪਿਆ ਲਿਆਉਣ ਦੀ ਲੋੜ ਨਹੀਂ। ਪੂਰੇ ਦਾਅਵੇ ਨਾਲ ਕਹਿੰਦਾ, ਪੂਰੇ ਲੁਧਿਆਣੇ ਸ਼ਹਿਰ 'ਚ ਸਿਰਫ ਇੱਕ ਹੀ ਦੁਕਾਨ ਆ, Misha Tex Fab, JMD mall station ਦੇ ਬਿਲਕੁਲ ਸਾਹਮਣੇ ਐਂਟਰ ਕਰਦੇ ਸਾਰ। ਤੇ ਗੱਲ ਕਰੀਏ ਨੈਕਸਟ ਆਰਟੀਕਲ ਦੀ, ਨੈਕਸਟ ਆਰਟੀਕਲ ਦਵਾਂਗੇ ਕਾਨੀ ਪ੍ਰਿੰਟ ਤੇ। ਇਹ ਨੈਕਸਟ ਆਰਟੀਕਲ ਦਵਾਂਗੇ ਕਾਨੀ ਪ੍ਰਿੰਟ ਤੇ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਫੋਟੋ ਵਾਲਾ ਕਨਸੈਪਟ ਰਹੂਗਾ, ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਭਾਈ, ਚੈੱਕ ਕਰਾ ਦਿਓ ਇੱਕ ਵਾਰੀ, ਬਹੁਤ ਹੀ ਸੋਹਣਾ ਕਾਨੀ ਪ੍ਰਿੰਟ ਹੋਇਆ ਹੋਇਆ। ਭਾਜੀ, ਇਹ ਸਾਰਾ ਨਾ ਚਾਂਦੀ ਦਾ ਪਰਤ ਆ ਚੜਿਆ ਹੋਇਆ, ਚੈੱਕ ਕਰੋ ਤੁਸੀਂ। ਇਹ ਕਿਤੇ ਨਹੀਂ ਮਿਲਣਾ ਤੁਹਾਨੂੰ, ਇੱਕੋ ਦੁਕਾਨ ਤੇ ਮਿਲਣਾ ਬਸ, ਜਿੱਥੇ ਤੁਹਾਨੂੰ ਕਿਸ਼ਤਾਂ ਤੇ ਕੱਪੜਾ ਮਿਲੂਗਾ ਨਾ, ਇੱਕੋ ਦੁਕਾਨ ਆ ਲੁਧਿਆਣੇ ਦੀ ਸਿਰਫ, GMD mall, Misha Tex Fab enter ਕਰਦੇ ਸਾਰ, ਉੱਥੇ ਮਿਲਣਾ ਕਿਸ਼ਤਾਂ ਤੇ ਕੱਪੜਾ। ਨਾ ਮੋਟਰਸਾਈਕਲ ਲਓ, ਨਾ ਲਓ ਤੁਸੀਂ ਇਲੈਕਟ੍ਰਿਕ ਚੀਜ਼ਾਂ ਜਿੰਨੀਆਂ ਤੁਸੀਂ ਸੁਣੀਆਂ ਹੋਈਆਂ, ਠੀਕ ਹੈ, ਕਿਸ਼ਤਾਂ ਤੇ ਸਿਰਫ ਕੱਪੜਾ ਦਵਾਂਗੇ ਆਪਾਂ। ਉਹ ਵੀ ਦਾਅਵੇ ਨਾਲ ਕਹਿੰਦੇ ਆ, ਜਿੰਨੇ ਦੀ ਲਿਮਟ ਆਊਗੀ ਓਨੇ ਦਾ ਕੱਪੜਾ ਦਵਾਂਗੇ, 1 ਰੁਪਿਆ ਲੈ ਆਉਣ ਦੀ ਲੋੜ ਨਹੀਂ। ਨਾਲੇ ਤੁਸੀਂ ਆਪਣੇ ਨਵੇਂ ਨਵੇਂ ਕੰਮ ਸਟਾਰਟ ਕਰਿਓ। ਤੁਹਾਨੂੰ ਕਿਹਾ ਸੀਗਾ ਜੀ, ਦੋ ਆਰਟੀਕਲ ਨੇ ਮਤਲਬ ਕਿ ਕੁੱਲੂ ਪੱਟੀ ਦੇ। ਪਹਿਲਾ ਆਰਟੀਕਲ ਤੁਹਾਨੂੰ ਦਿਖਾਇਆ ਕੁੱਲੂ ਪੱਟੀ ਦਾ 450 ਰੁਪਏ, ਤੇ ਦੂਜਾ ਆਰਟੀਕਲ ਦਿਖਾਉਣ ਲੱਗੇ ਆ ਤੁਹਾਨੂੰ। ਦੋ ਰੇਟਾਂ ਦਾ ਮਾਲ ਆ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਚੁੱਕਾ ਮੈਂ। ਦੇਖੋ ਜੀ, ਕੁੱਲੂ ਪੱਟੀ, ਇਹ ਵੀ ਇੱਕ ਡਿਜ਼ਾਈਨ ਆ, ਇੱਕ ਡਿਜ਼ਾਈਨ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ। ਭਾਈ, ਫੈਬਰਿਕ ਦਾ ਬਹੁਤ ਜ਼ਮੀਨ ਆਸਮਾਨ ਦਾ ਫਰਕ ਆ, ਤੇ ਰੇਟ ਦਾ ਫਰਕ ਆ ਤੇ ਕੁਆਲਿਟੀ ਦਾ ਵੀ ਫਰਕ ਆ। ਤੇ ਗੱਲ ਕਰੀਏ ਰੰਗਾਂ ਦੀ, ਰੰਗ ਬਹੁਤ ਸੋਹਣੇ ਆ, 8 ਤੋਂ 9 ਕਲਰ ਮਿਲਣਗੇ। ਠੀਕ ਹੈ ਜੀ, ਤੁਹਾਡਾ ਭਾਈ ਲੈ ਕੇ ਆਇਆ, ਰੇਟ ਕਰ ਦੇਣਾ ਸਿਰਫ 545 ਰੁਪਏ। 545 ਦੇ ਵਿੱਚ ਕੁੱਲੂ ਪੱਟੀ ਦਵਾਂਗੇ। ਦੋ ਰੇਟਾਂ ਦਾ ਮਾਲ ਆਇਆ ਵਾ ਤੇ ਮਾਲ ਆਇਆ ਕੁਆਂਟੀਟੀ ਦੇ ਵਿੱਚ। ਤੇ ਨਾਲ ਨਾਲ ਤੁਸੀਂ ਵੈਲਵਟ ਦੇ ਦਰਸ਼ਨ ਕਰਾ ਦਿੰਦੇ ਆ ਪਿਆਰੇ ਕਸਟਮਰਾਂ ਨੂੰ, ਭੈਣਾਂ ਆਪਣੀਆਂ ਪਿਆਰੀਆਂ ਨੂੰ। ਤੇ ਗੱਲ ਕਰੀਏ ਫੋਟੋ ਵਾਲੇ ਸੂਟਾਂ ਦੀ, ਭਾਜੀ ਫੋਟੋ ਵਾਲੇ ਕਨਸੈਪਟ ਰਹਿਣਗੇ ਇਹ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਕਨਸੈਪਟ ਰਹਿਣਗੇ। ਭਾਜੀ, ਫੋਟੋ ਚੈੱਕ ਕਰ ਸਕਦੇ ਹੋ ਤੁਸੀਂ, ਸੇਮ ਸਕਰੀਨ ਦੇ ਉੱਤੇ ਜਿਹੜੀ ਆ ਰਹੀ ਹੈ, ਸੇਮ ਆਰਟੀਕਲ ਰਹੂਗਾ ਡਿਜੀਟਲ ਦਾ। ਤੇ ਗੱਲ ਕਰੀਏ ਆਪਾਂ ਡਿਜੀਟਲ ਦੀ, ਬਹੁਤ ਹੀ ਪਿਆਰਾ ਡਿਜੀਟਲ ਹੋਇਆ ਹੋਇਆ ਹੈ ਭਾਜੀ। ਕੁਆਲਿਟੀ ਦਵਾਂਗੇ, ਕੁਆਲਿਟੀ ਮੇਨ ਆਪਣੀ ਪ੍ਰੈਫਰ ਕਰੀਦੀ ਹੈ ਪਹਿਲਾਂ, ਮੇਨ ਕੁਆਲਿਟੀ ਹੈਗੀ ਆ। ਸਰਗੋਸਕੀ ਦਾ ਕੰਮ ਉੱਤੇ ਕੀਤਾ ਹੋਇਆ।
ਤੇ ਗੱਲ ਕਰੀਏ ਸਟਾਲ ਦੀ, ਸਟਾਲ ਵੀ ਦਵਾਂਗੇ ਵੈਲਵਟ ਦਾ। ਤੇ ਗੱਲ ਕਰੀਏ ਰੰਗ ਦੀ, ਰੰਗ ਆਣਗੇ ਸਿਰਫ ਪੰਜ, ਪੰਜ ਕਲਰ ਆਣਗੇ, ਠੀਕ ਹੈ ਜੀ। ਫੋਟੋ ਵਾਲੇ ਕਨਸੈਪਟ ਰਹਿਣਗੇ, ਰੇਟ ਰਹੂਗਾ ਸਿਰਫ 595 ਰੁਪਏ। ਐਵੇਂ ਦੇ ਆਰਟੀਕਲ ਲੈਣਾ ਚਾਹੁੰਦੇ ਹੋ ਵੈਲਵਟ ਦੇ ਉੱਤੇ, ਬਸ ਜਲਦੀ ਜਲਦੀ ਪਹੁੰਚੋ। ਤੇ ਗੱਲ ਕਰੀਏ ਆਪਾਂ ਮਾਈਸ਼ਾ ਦੇ ਮਾਲ ਦੀ, ਬਹੁਤ ਹੀ ਸੋਹਣਾ ਮਾਲ ਆ ਜੀ। ਰੇਟ ਵੀ ਆਪਾਂ ਬਹੁਤ ਹੀ ਸੋਹਣਾ ਦੇਣਾ, ਜਾਇਜ਼ ਰੇਟਾਂ ਤੇ ਗਾਹਕਾਂ ਦੇ ਕਰ ਦੇਣੇ ਫਾਇਦੇ। ਤੇ ਗੱਲ ਕਰੀਏ ਆਪਾਂ ਖੋਲ ਕੇ ਪੀਸ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਹੀ ਸੋਹਣਾ ਕਨਸੈਪਟ ਰਹਿਣ ਵਾਲਾ। ਪਿਓਰ ਪਸ਼ਮੀਨਾ, ਪਿਓਰ ਪਸ਼ਮੀਨਾ ਦੇ ਉੱਤੇ ਆਰਟੀਕਲ ਰਹੂਗਾ। ਫਰੰਟ ਬੈਕ ਡਿਜੀਟਲ ਆਊਗੀ, ਬੇਸ ਬਹੁਤ ਹੀ ਪਿਆਰਾ। ਜਿਹੜੇ ਗਾਹਕਾਂ ਨੂੰ ਤੇ ਕਹਿ ਰਹੇ ਆ ਨਾ ਆਪਾਂ ਰੇਟ ਦਵਾਂਗੇ, ਤੇ ਉਹੀ ਰੇਟ ਤੇ ਮਾਲ ਮਿਲੂਗਾ, ਉਹੀ ਕਨਸੈਪਟ ਮਿਲੂਗਾ ਜਿਹੜਾ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਆ ਆਪਾਂ। ਨਾਲ ਨਾਲ ਤੁਸੀਂ ਸਕਰੀਨਸ਼ਾਟ ਲੈਂਦੇ ਰਹੋ। ਤੇ ਗੱਲ ਕਰੀਏ ਬਾਬੇ ਦੀ, ਬਾਬੇ ਨੇ ਐਸਾ ਰੇਟ ਲਿਆ ਹੈ ਨਾ ਬਾਬਾ ਨਾਨਕ, ਉਹ ਰੇਟ ਦੇ ਦੇਣਾ। ਪਰਮਾਤਮਾ ਦਾ ਨਾਮ ਲੈ ਕੇ ਕਹਿ ਰਹੇ ਕਿ ਰੇਟ ਤੁਹਾਡਾ ਭਾਈ ਦੇ ਦੂਗਾ, ਇਹ ਰੇਟ ਤੇ ਮਾਲ ਨਹੀਂ ਕਿਤੇ ਮਿਲਣਾ। ਮਾਲ ਦਵਾਂਗੇ ਸਿਰਫ 550 ਰੁਪਏ ਦੇ ਵਿੱਚ ਮਾਈਸ਼ਾ ਦਾ ਮਾਲ। ਬਹੁਤ ਹੀ ਸੋਹਣਾ ਰਹਿਣ ਵਾਲਾ ਕਨਸੈਪਟ, ਬਹੁਤ ਹੀ ਸੋਹਣੇ। ਸਕਰੀਨਸ਼ਾਟ ਨਾਲ ਨਾਲ ਲੈਂਦੇ ਰਹੋ, ਪਰਮਾਤਮਾ ਦਾ ਨਾਮ ਲੈ ਕੇ ਕਹਿ ਰਹੇ ਹਾਂ, ਐਵੇਂ ਦੀ ਚੀਜ਼ਾਂ ਤੁਹਾਨੂੰ ਕਿਤੇ ਨਹੀਂ ਮਿਲਣੀਆਂ, ਸਿਰਫ ਇੱਕੋ ਦੁਕਾਨ ਤੇ ਮਿਲਣੀਆਂ ਨੇ। ਤੇ ਗੱਲ ਕਰੀਏ ਆਹ ਪ੍ਰਿੰਟ ਦੀ, ਪ੍ਰਿੰਟ ਬਹੁਤ ਹੀ ਸੋਹਣਾ ਅੰਬੀ ਵਾਲਾ ਡਿਜ਼ਾਈਨ ਆ, ਫਰੰਟ ਬੈਕ ਪਿਓਰ ਅਲਪਾਈਨ ਆਊਗੀ ਭਾਜੀ, ਪਿਓਰ ਅਲਪਾਈਨ ਤੇ ਰਹੂਗਾ ਪੀਸ ਤੇ ਮਾਈਸ਼ਾ ਦਾ ਮਾਲ ਆ। ਤੇ ਗੱਲ ਕਰੀਏ ਸ਼ਾਲ ਦੀ, ਸ਼ਾਲ ਬਹੁਤ ਸੋਹਣਾ। ਤੇ ਗੱਲ ਕਰੀਏ ਰੰਗਾਂ ਦੀ, ਰੰਗ ਬਹੁਤ ਸੋਹਣੇ। ਇਹ ਰੇਟ ਦੇਣਾ ਸਿਰਫ 575 ਰੁਪਏ ਮਾਲ ਰਹੂਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ। ਤੇ ਗੱਲ ਕਰੀਏ ਕਾਨੀ ਪ੍ਰਿੰਟ ਦੀ, ਕਾਨੀ ਪ੍ਰਿੰਟ ਬਹੁਤ ਹੀ ਸੋਹਣੇ ਵਿਕਦੇ ਨੇ। ਤੇ ਗੱਲ ਕਰੀਏ ਕਾਨੀ ਪ੍ਰਿੰਟ ਦੀ, ਕਾਨੀ ਪ੍ਰਿੰਟ ਚੈੱਕ ਕਰ ਸਕਦੇ ਹੋ, ਫੋਟੋ ਵਾਲਾ ਆਰਟੀਕਲ ਆ, ਸੇਮ ਸਕਰੀਨ ਦੇ ਉੱਤੇ ਦੇਖ ਰਹੇ ਹੋ ਤੇ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ ਆਰਟੀਕਲ ਰਹਿਣ ਵਾਲਾ, ਫੋਟੋ ਵਾਲੇ ਕਨਸੈਪਟ ਨੇ। ਤੇ ਭਾਜੀ ਰੰਗਾ ਮੈਚਿੰਗ ਚੈੱਕ ਕਰੋ, ਵੀਰਾਂ ਤੇ ਭੈਣਾਂ ਨੂੰ ਦਿਖਾਓ ਤੇ ਮੈਂ ਕਹਿੰਦਾ ਐਵੇਂ ਐਵੇਂ ਦੇ ਫਾਇਦੇ ਲਓ। ਤੇ ਰੇਟ ਤੁਹਾਨੂੰ ਦੱਸਾਂਗੇ, ਦੁਕਾਨ ਤੇ ਆਓ ਤੁਸੀਂ। ਇਹ ਕਾਨੀ ਪ੍ਰਿੰਟ ਜਿਹੜਾ ਹੈਗਾ ਨਾ ਭਾਜੀ 595 ਦੇ ਦਾਂਗੇ ਜੀ, 595 ਰੁਪਏ। ਤੇ ਗੱਲ ਕਰੀਏ ਆਹ ਪਿਓਰ ਦੇ ਆਰਟੀਕਲ ਦਿਖਾ ਦਈਏ, ਪਿਓਰ ਦਾ ਆਰਟੀਕਲ ਭਾਜੀ, ਆਹ ਆਰਟੀਕਲ ਦਾ ਚੈੱਕ ਕਰਾ ਦਿਓ। ਦੋ ਤਿੰਨ ਆਰਟੀਕਲ ਦਿਖਾਵਾਂਗੇ, ਉਸ ਤੋਂ ਬਾਅਦ ਵੀਡੀਓ ਕਰਾਂਗੇ ਸਮਾਪਤ ਤੇ ਨੈਕਸਟ ਵੀਡੀਓ ਤੇ ਤੁਹਾਨੂੰ ਮਿਲਾਂਗੇ, ਬਹੁਤ ਵਧੀਆ ਬੈਨੀਫਿਟ ਦਵਾਂਗੇ। ਤੇ ਬਸ ਜਲਦੀ ਜਲਦੀ ਕੱਲ ਪਹੁੰਚ ਜਾਓ, ਗਰਮ ਦਾ ਮਾਲ ਬਹੁਤ ਆ ਚੁੱਕਿਆ ਕੁਆਂਟੀਟੀ ਦੇ ਵਿੱਚ। ਤੇ ਭਾਜੀ ਪਿਓਰ ਅਲਪਾਈਨ ਦਾ ਕੰਮ ਹੋਇਆ ਹੋਊਗਾ, ਬੇਸ ਹੋਊਗਾ। ਤੇ ਗੱਲ ਕਰੀਏ ਘੇਰੇ ਦੀ, ਘੇਰਾ ਬਹੁਤ ਸੋਹਣਾ।
ਸ਼ਾਲ ਦੇ ਨਾਲ ਦਵਾਂਗੇ ਆਰਟੀਕਲ ਇਹ। ਰੇਟ ਦੀ ਗੱਲ ਕਰੀਏ, ਰੇਟ ਆਪਾਂ ਦੇ ਦੇਣਾ ਸਿਰਫ 695 ਦੇ ਵਿੱਚ ਇਹ ਆਰਟੀਕਲ ਤੁਹਾਨੂੰ ਮਿਲੂਗਾ ਐਮਬ੍ਰੋਇਡਰੀ ਵਰਕ ਦੇ ਨਾਲ। ਘੇਰਾ ਤੁਸੀਂ ਚੈੱਕ ਕਰ ਸਕਦੇ ਹੋ, ਸ਼ੀਸ਼ੇ ਦਾ ਕੰਮ ਹੋਇਆ ਹੋਇਆ, ਬਹੁਤ ਹੀ ਸੋਹਣਾ। ਤੇ ਨੈਕਸਟ ਆਰਟੀਕਲ ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਪਿਆਰਾ ਤੇ ਬਹੁਤ ਹੀ ਵਧੀਆ ਭਾਜੀ। ਬੇਸ ਜਿਹੜਾ ਹੈਗਾ ਨਾ 1295, 1095 ਦਾ ਜਿਹੜਾ ਮਾਲ ਵਿਕਦਾ ਪਿਆ ਬਾਜ਼ਾਰ ਦੇ ਵਿੱਚ, ਤੁਹਾਡਾ ਭਾਈ ਪਿਓਰ ਅਲਪਾਈਨ ਲੈ ਕੇ ਆਇਆ, ਪਿਓਰ ਅਲਪਾਈਨ। ਜਿਹਨੂੰ ਇਸ ਚੀਜ਼ ਦੀ ਸਮਝ ਆਣਾ, ਜਿਹੜਾ ਫੈਬਰਿਕ ਹੈ ਇਹਦਾ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਸਾਰਾ ਬਲੌਕ ਪ੍ਰਿੰਟਿੰਗ ਦਾ ਕੰਮ ਹੋਇਆ, ਉੱਤੇ ਹੈਂਡ ਵਰਕ ਹੋਇਆ ਹੋਇਆ। ਭਾਈ ਚਮਚਮਾਂਦਾ ਸੂਟ ਲੈ ਕੇ ਆਇਆ ਲਾਲ ਰੰਗ ਦਾ, ਵੈਡਿੰਗ ਸੂਟ ਰਹੂਗਾ ਇਹ, ਜਿਵੇਂ ਕਿ ਹਲੇ ਨਵੀਂ ਵਿਆਹੀ ਵਹੁਟੀ ਲਈ, ਉਹ ਵੀ ਸੂਟ ਵਿਆਹ ਸ਼ਾਦੀ ਲਈ ਕੱਪੜਾ ਲੈਣਾ ਹੋਵੇ ਇੱਕੋ ਦੁਕਾਨ ਤੇ ਮਿਲੂਗਾ। ਮਿਲੂਗਾ ਬਸ ਸੈੱਟ ਵਾਈਜ਼ ਮਿਲੂਗਾ। ਕਿੱਥੇ ਮਿਲੂਗਾ? ਸਿਰਫ Misha Tex Fab. ਜਿਵੇਂ ਕਿ ਆ ਗੁੱਡੀ ਕਹਿ ਚੁੱਕੀ ਆ ਜਾਂਦੇ ਜਾਂਦੇ, ਪੌੜੀਆਂ ਚੜ੍ਹਦੇ ਚੜ੍ਹਦੇ, ਕਿਉਂਕਿ ਇਹ ਗੁੱਡੀ ਨੇ ਵੀ ਮਾਲ ਪਾਇਆ, ਲੱਖ 2 ਲੱਖ ਦਾ ਮਾਲ ਪਾਇਆ ਜੀ, ਤੇ ਨਵਾਂ ਕੰਮ ਕੀਤਾ ਬਜਾਜ ਕਾਰਡ ਤੇ ਸਟਾਰਟ। ਤੁਸੀਂ ਵੀ ਕਰੋ ਬਜਾਜ ਕਾਰਡ ਤੇ ਸਟਾਰਟਿੰਗ। ਤੇ ਰੇਟ ਰਹੂਗਾ ਸਿਰਫ 795 ਰੁਪਏ। ਐਵੇਂ ਦੀ ਆਈਟਮਾਂ ਲੈਣ ਲਈ ਪਹੁੰਚੋ Misha Tex Fab, ਤੁਹਾਡੀ ਆਪਣੀ ਪਹਿਲੀ ਦੁਕਾਨ JMD ਮਾਲ, ਜਿੱਥੇ ਮਿਲੂ ਕਿਸ਼ਤਾਂ ਤੇ ਕੱਪੜਾ। ਕਿਤੇ ਜਾਣ ਦੀ ਲੋੜ ਨਹੀਂ, ਇਹੀ ਦੁਕਾਨ ਤੇ ਫਾਇਦੇ ਹੋਣਗੇ, ਇਹੀ ਦੁਕਾਨ ਤੇ ਤੁਹਾਨੂੰ ਵੈਰਾਈਟੀ ਮਿਲੂਗੀ। ਪਾਰਸਲ ਤੇ ਪਾਰਸਲ ਆਏ ਆ ਕੁਆਂਟੀਟੀ ਦੇ ਵਿੱਚ। ਤੇ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਨੈਕਸਟ ਵੀਡੀਓ ਤੇ ਮਿਲਾਂਗੇ। ਜੈ ਹਿੰਦ।